ਹੈ। ਤਾਂ ਫਿਰ ਰਚਨਾ ਵਿੱਚ ਹੁੰਦਾ ਕੀ ਹੈ, ਸੰਸਾਰ 'ਚ ਵਾਪਰਦਾ ਕੀ ਹੈ? ਮਾਇਆ ਸੰਚ ਰਾਜੇ ਅਹੰਕਾਰੀ। ਬੰਦੇ ਨੂੰ ਮੌਕਾ ਮਿਲਿਆ, ਉਹਨੂੰ ਮਾਇਆ ਸੰਚਨ, ਸੰਚਨ ਦਾ ਅਰਥ ਹੁੰਦਾ ਇਕੱਠੀ ਕਰਨੀ, ਇਕੱਠੀ ਕਰ ਲਈ ਬਹੁਤ। ਕੋਈ ਰਾਜਾ ਵੀ ਬਣ ਗਿਆ, ਜਦੋਂ ਦੇਖਿਆ ਪਦਾਰਥ ਇਕੱਠੇ ਹੋ ਗਏ, ਮੇਰਾ ਹੁਕਮ ਚੱਲਣ ਲੱਗ ਪਿਆ। ਇਹੋ ਜਿਹੇ ਰਾਜੇ ਅਹੰਕਾਰੀ, ਹੰਕਾਰ ਵਿੱਚ ਆ ਗਏ, ਮੇਰੇ ਵਰਗਾ ਕੌਣ ਹੈ? ਪਰ ਰਿਐਲਿਟੀ ਕੀ ਹੈ? ਮਾਇਆ ਸਾਥ ਨਾ ਚੱਲੇ ਪਿਆਰੀ। ਜਿਹਨੂੰ ਬਹੁਤ ਪਿਆਰੀ ਕਰਕੇ ਜਾਣਿਆ, ਉਹ ਸਾਥ ਨਹੀਂ ਜਾਂਦੀ ਹੈ, ਸਾਥ ਨਹੀਂ ਨਿਭਾਉਂਦੀ ਹੈ। ਇਨਸਾਨ ਦੇ ਨਾਲ ਇਹਨੇ ਚੀਜ਼ ਨੇ ਜਾਣਾ ਨਹੀਂ, ਪਰ ਇਨਸਾਨ ਦੀ ਦਿਨ ਰਾਤ ਦੀ ਦੌੜ ਹੀ ਇਸ ਦੇ ਲਈ ਹੈ। ਮਾਇਆ ਮਮਤਾ ਹੈ ਬਹੁ ਰੰਗੀ। ਮਮਤਾ, ਮਮਤਾ ਕਹਿੰਦੇ ਨੇ ਅਟੈਚਮੈਂਟ ਹੋਣੀ, ਕਿਉਰਿਓਸਿਟੀ ਹੋਣੀ। ਪਦਾਰਥ ਨੂੰ ਪ੍ਰਾਪਤ ਕਰਨ ਦੀ ਖਿੱਚ ਬਹੁਤ ਜ਼ਿਆਦਾ ਹੈ ਤੇ ਖਿੱਚ ਵੀ ਬਹੁਤ ਰੰਗੀ, ਬਹੁਤ ਰੰਗਾਂ ਦੀ ਹੈ। ਅਨੇਕਾਂ ਹੀ ਹੀਲੇ ਵਸੀਲੇ ਕਰਕੇ ਮਨੁੱਖ ਕਹਿੰਦਾ ਹੈ ਕਿ ਮੇਰੇ ਕੋਲ ਇਕੱਠੀ ਹੋ ਜਾਏ, ਮੈਂ ਆਪਣੀਆਂ ਲੋੜਾਂ ਪੂਰੀਆਂ ਕਰ ਲਵਾਂ। ਪਹਿਲੀ ਤਾਂ ਪਹਿਲ ਇਹੀ ਹੁੰਦੀ ਹੈ ਕਿ ਪੈਸੇ ਨਾਲ, ਦੌਲਤ ਨਾਲ ਲੋੜਾਂ ਪੂਰੀਆਂ ਕਰੀਏ। ਜਦੋਂ ਲੋੜਾਂ ਪੂਰੀਆਂ ਹੋ ਜਾਂਦੀਆਂ ਨੇ, ਫਿਰ ਇਨਸਾਨ ਅੱਗੇ ਲਗਜ਼ਰੀ ਵੱਲ ਨੂੰ ਚੱਲ ਪੈਂਦਾ ਹੈ ਵੀ ਲੋੜ ਤੇ ਪੂਰੀ ਹੋ ਗਈ, ਹੁਣ ਲਗਜ਼ਰੀਅਸ ਚੀਜ਼ਾਂ ਵੀ ਲਈਏ। ਉਹ ਵੀ ਆਉਣੀਆਂ ਸ਼ੁਰੂ ਹੋ ਗਈਆਂ। ਫਿਰ ਅੱਗੇ ਦੂਜਿਆਂ ਦੇ ਨਾਲ ਕੰਪੇਅਰ ਕਰਨ ਲੱਗ ਜਾਂਦਾ ਵੀ ਉਹਦੇ ਕੋਲ ਇੰਨਾ, ਮੇਰੇ ਕੋਲ ਇੰਨਾ ਕਿਉਂ ਨਹੀਂ ਹੈ। ਇਸੇ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਵੀ ਇਹ ਜਿਹੜੀ ਖਿੱਚ ਹੈ, ਇਹ ਜਿਹੜੀ ਚਾਲ ਹੈ ਨਾ, ਤ੍ਰਿਸ਼ਨਾ ਦੀ ਕਦੇ ਬੁਝਦੀ ਨਹੀਂ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ। ਵੈਰੀ ਰੇਅਰਲੀ ਕੋਈ ਹਜ਼ਾਰਾਂ 'ਚ ਇੱਕ ਬੰਦਾ ਮਿਲੇਗਾ ਜਿਹੜਾ ਆਪਣੀ ਲਾਈਫ ਤੋਂ, ਇਨਕਮ ਤੋਂ, ਫੈਮਿਲੀ ਤੋਂ ਜਾਂ ਆਪਣੇ ਜੋ ਵੀ ਸਰਕਮਸਟੈਂਸਸ ਨੇ, ਜੋ ਵੀ ਸਰਾਊਂਡਿੰਗ 'ਚ ਹੋ ਰਿਹਾ, ਉਹਦੇ ਨਾਲ ਸੈਟੀਸਫਾਈਡ ਹੋਵੇਗਾ। ਹਜ਼ਾਰਾਂ 'ਚ ਕੋਈ ਇੱਕ ਮਿਲ ਜਾਏ, ਨਹੀਂ ਤੇ ਜਿੰਨੇ ਵੀ ਇਨਸਾਨ ਆ, ਮਨੁੱਖ ਆ, ਉਹਨਾਂ ਨੂੰ ਕੋਈ ਨਾ ਕੋਈ ਸ਼ਿਕਾਇਤ ਰਹੇਗੀ। ਹਾਲਾਂਕਿ ਲੋੜਾਂ ਸਾਰਿਆਂ ਦੀਆਂ ਪੂਰੀਆਂ ਹੋ ਰਹੀਆਂ ਨੇ, ਫਿਰ ਵੀ ਸ਼ਿਕਾਇਤਾਂ ਨਾਲ ਜ਼ਿੰਦਗੀ ਭਰੀ ਹੋਈ ਹੈ। ਤਾਂ ਮਹਾਰਾਜ ਜੀ ਫਰਮਾ ਰਹੇ ਨੇ, ਇਹ ਤ੍ਰਿਸ਼ਨਾ ਬੁਝਦੀ ਨਹੀਂ, ਪਦਾਰਥਾਂ ਦੀ ਭੁੱਖ ਖਤਮ ਨਹੀਂ ਹੁੰਦੀ। ਤੇ ਅਖੀਰ ਜਿਸ ਨੇ ਟਿਕਾਓ ਦੇਣਾ ਹੈ, ਜਿਹਨੇ ਸ਼ਾਂਤੀ ਦੇਣੀ ਹੈ, ਜਿਸ ਨੇ ਮਨ ਨੂੰ ਟਿਕਾਓ 'ਚ ਲੈ ਕੇ ਆਉਣਾ ਸੀ, ਆਪਣੇ ਵਿਚਾਰਾਂ ਨੂੰ ਕਿਸੇ ਜੀਵਨ ਨੂੰ ਕਿਸੇ ਸਹੀ ਪ੍ਰਵਾਹ 'ਚ ਚਲਾਉਣਾ ਸੀ, ਉਹ ਸੀ ਵਾਹਿਗੁਰੂ ਦਾ ਨਾਮ। ਬਿਨ ਨਾਮੈ ਕੋ ਸਾਥ ਨਾ ਸੰਗੀ। ਨਾਮ ਤੋਂ ਬਗੈਰ ਕੋਈ ਸੰਗ ਵਾਲੀ ਚੀਜ਼ ਹੈ ਨਹੀਂ ਸੀ, ਤੇ ਨਾਮ ਦੇ ਵੱਲ ਧਿਆਨ ਹੋ ਹੀ ਨਹੀਂ ਸਕਿਆ, ਨਾਮ ਦੇ ਵੱਲ ਖਿਆਲ ਹੋ ਹੀ ਨਹੀਂ ਸਕਿਆ। ਹੁਣ ਅਗਲੇ ਬੰਦ ਵਿੱਚ ਫੇਰ ਇਦਾਂ ਇੱਕ ਇੱਕ ਪਰਦਾ ਚੱਕਦੇ ਨੇ ਮਨ ਤੋਂ। ਆਪਾਂ ਕਹਿੰਦੇ ਹਾਂ ਗੁਰਬਾਣੀ ਸਾਨੂੰ ਕੀ ਦੱਸਦੀ ਹੈ, ਦੇਖੋ ਅਗਲੀਆਂ ਪੰਕਤੀਆਂ 'ਚ ਫੇਰ ਇੱਕ ਇੱਕ ਪਰਦਾ ਚੱਕ ਰਹੇ ਨੇ ਇਨਸਾਨ ਦੇ ਮਨ ਤੋਂ। ਦੇਖ ਮਨੁੱਖ, ਤੈਨੂੰ ਸੱਚ ਦਿਖਾਈਏ। ਪਹਿਲੇ ਪਾਤਸ਼ਾਹ, ਜਿਉ ਮਨ ਦੇਖੈ ਪਰ ਮਨ ਤੈਸਾ। ਜਿਉ ਦਾ ਅਰਥ ਹੈ ਜਿਵੇਂ, ਮਨ ਦੇਖੈ, ਜਿਵੇਂ ਜੀਵ ਆਪਣੇ ਆਪ ਨੂੰ ਦੇਖ ਰਿਹਾ, ਸੋਚ ਰਿਹਾ ਵੀ ਮੈਂ ਇਦਾਂ ਦਾ, ਪਰ ਮਨ ਤੈਸਾ, ਪਰ ਦਾ ਅਰਥ ਹੋ ਗਿਆ ਪਰਾਇਆ, ਦੂਜਾ ਜਿਹੜਾ ਤੁਹਾਡੇ ਸਾਹਮਣੇ ਆ, ਜਿਹਦੇ ਨਾਲ ਡੀਲਿੰਗ ਕਰਨੀ ਆ, ਜਿਹਦੇ ਨਾਲ ਵਰਤਣਾ ਹੈ। ਮਨ ਤੈਸਾ, ਉਹਦੇ ਮਨ ਨੂੰ ਵੀ ਬੰਦਾ ਆਪਣੇ ਅਕੋਰਡਿੰਗ ਹੀ ਸਮਝਣ ਦਾ ਯਤਨ ਕਰਦਾ ਹੈ। ਇੱਕ ਬੰਦਾ ਆਪ ਝੂਠਾ ਹੈ, ਇੱਕ ਬੰਦਾ ਆਪ ਬੇਈਮਾਨੀ ਕਰਦਾ, ਠੱਗੀ ਕਰਦਾ, ਉਹ ਜਦੋਂ ਦੂਜੇ ਦੇ ਨਾਲ ਡੀਲਿੰਗ ਕਰੇਗਾ ਨਾ, ਦੂਜਾ ਚਾਹੇ ਕਿੰਨਾ ਵੀ ਚੰਗਾ ਇਨਸਾਨ ਕਿਉਂ ਨਾ ਹੋਵੇ, ਠੱਗੀ ਕਰਨ ਵਾਲੇ ਨੇ ਇਹੀ ਸੋਚਣਾ ਵੀ ਇਹਦੇ 'ਚ ਵੀ ਕੋਈ ਬੇਈਮਾਨੀ ਹੋਊਗੀ, ਮੈਂ ਧਿਆਨ ਰੱਖਾਂ। ਇੱਕ ਸੁਚੇਤ ਹੋਣਾ ਵੱਖਰੀ ਚੀਜ਼ ਹੈ, ਆਪਣੇ ਲੈਣ ਦੇਣ ਦੇ ਪ੍ਰਤੀ ਸੁਚੇਤ ਰਹਿਣਾ ਉਹ ਵੱਖਰੀ ਚੀਜ਼ ਹੈ। ਇੱਕ ਹਰ ਇੱਕ ਸਮੇਂ ਉਹ ਬਿਰਤੀ ਰੱਖਣੀ ਬੇਈਮਾਨੀ ਦੀ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਜਿਹੋ ਜਿਹਾ ਕਿਸੇ ਦਾ ਆਪਣਾ ਮਨ ਹੈ, ਜਿਉਂ ਮਨ ਦੇਖੈ ਪਰ ਮਨ ਤੈਸਾ, ਦੂਜੇ ਦਾ ਮਨ ਵੀ ਉਦਾਂ ਹੀ ਦੇਖ ਰਿਹਾ, ਉਦਾਂ ਹੀ ਹੈ। ਤੇ ਜੇ ਕੋਈ ਸਾਧੂ ਬੰਦਾ ਹੈ, ਭਲਾ ਪੁਰਸ਼ ਹੈ, ਤੇ ਉਹ ਜਦੋਂ ਦੂਜੇ ਨੂੰ ਦੇਖੇਗਾ, ਉਹਨੇ ਦੂਜੇ ਨੂੰ ਚੰਗਾ ਹੀ ਸੋਚਣਾ, ਉਹਨੇ ਦੂਜੇ ਬਾਰੇ ਚੰਗਾ ਸੋਚਣਾ। ਕਈ ਵਾਰੀ ਉਹਦੇ ਫੈਮਿਲੀ ਮੈਂਬਰਸ ਵੀ ਕਹਿੰਦੇ ਆ ਵੀ ਭਾਈ ਦੂਜਿਆਂ ਨੂੰ ਆਪਣੇ ਵਰਗਾ ਨਾ ਸਮਝ, ਦੁਨੀਆ ਬੜੀ ਚਲਾਕ ਹੈ। ਉਹ ਕਹਿੰਦਾ ਕੋਈ ਗੱਲ ਨਹੀਂ, ਮਹਾਰਾਜ ਨੇ ਚਾਹਿਆ ਠੀਕ ਹੀ ਹੋ ਜਾਣਾ। ਮਤਲਬ ਜਿੱਦਾਂ ਦਾ ਬੰਦੇ ਦਾ ਆਪਣਾ ਆਪਣੀ ਸੋਚ ਹੈ, ਆਪਣੀ ਸੋਚ ਦੇ ਅਕੋਰਡਿੰਗਲੀ ਹੀ ਉਹ ਦੂਜਿਆਂ ਨੂੰ ਜੱਜ ਕਰਦਾ ਤੇ ਉਹੋ ਜਿਹਾ ਵਿਹਾਰ ਕਰਦਾ। ਕਈ ਵਾਰੀ ਦੂਜਾ ਬੰਦਾ ਸਹੀ ਵੀ ਹੋਵੇ, ਠੀਕ ਵੀ ਹੋਵੇ, ਪਰ ਬੰਦੇ ਦਾ ਜਿਹੜਾ ਉਹਨੂੰ ਜੱਜ ਕਰ ਰਿਹਾ ਉਹਦੀ ਸੋਚ ਹੋਰ ਤਰ੍ਹਾਂ ਦੀ ਹੈ, ਉਹਨੂੰ ਗਲਤ ਜੱਜ ਕਰ ਰਿਹਾ ਹੁੰਦਾ ਵੀ ਇਹ ਇਦਾਂ ਕਿਉਂ ਕਰ ਰਿਹਾ। ਤਾਂ ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਦੇਖੋ ਦੁਨੀਆ ਉਲਝੀ ਕਿੱਥੇ ਹੋਈ ਹੈ। ਜਿਉ ਮਨ ਦੇਖੈ ਪਰ ਮਨ ਤੈਸਾ, ਜੈਸੀ ਮਨਸਾ ਤੈਸੀ ਦਸ਼ਾ। ਮਨਸਾ ਕਹਿੰਦੇ ਨੇ ਮਨ ਦੀ ਹਾਲਤ, ਮਨ ਦਾ ਫੁਰਨਾ, ਮਨ ਦਾ ਵਿਚਾਰ। ਗਰੀਬ ਨਵਾਜ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ, ਕਹਿੰਦੇ ਜਿੱਦਾਂ ਦੇ ਤੁਹਾਡੇ ਮਨ ਦੇ ਵਿਚਾਰ ਨੇ, ਇਹ ਫਲੋ ਚੱਲ ਰਿਹਾ, ਉਦਾਂ ਦਾ ਹੀ ਤੈਸੀ ਦਸ਼ਾ। ਦਸ਼ਾ ਦਾ ਅਰਥ ਹੈ ਸਿਚੁਏਸ਼ਨ, ਹਾਲਤ। ਤੁਹਾਡੀ ਫਿਜ਼ੀਕਲੀ, ਤੁਹਾਡੇ ਆਲੇ ਦੁਆਲੇ ਦੀ, ਤੁਹਾਡੀ ਫੈਮਿਲੀ ਦੀ, ਤੁਹਾਡਾ ਹੋਰ ਜੋ ਵੀ ਕੁਝ ਹੈ, ਉਹ ਹਾਲਾਤ ਉਦਾਂ ਦੇ ਹੋਣਗੇ ਜਿੱਦਾਂ ਦੀ ਤੁਹਾਡੇ ਮਨ ਦੀ ਦਸ਼ਾ ਹੋਏਗੀ। ਜੇ ਮਨ ਦੀ ਦਸ਼ਾ ਠੀਕ ਹੈ ਤਾਂ ਸਭ ਕੁਝ ਠੀਕ ਹੈ, ਜੇ ਮਨ ਦੀ ਦਸ਼ਾ ਠੀਕ ਨਹੀਂ ਹੈ ਤਾਂ ਕੁਝ ਵੀ ਠੀਕ ਨਹੀਂ। ਇਹ ਗੁਰੂ ਨਾਨਕ ਸਾਹਿਬ ਮਨੁੱਖ ਦੇ ਮਨ ਦੀਆਂ ਪਰਤਾਂ ਖੋਲ ਰਹੇ ਨੇ ਸ਼ਬਦ ਵਿੱਚ।
ਜਿਹੋ ਜਿਹੇ ਤੁਹਾਡੇ ਮਨ ਦੀ ਹਾਲਤ ਹੋਏਗੀ, ਉਦਾਂ ਦੀ ਤੁਹਾਡੀ ਆਪਣੀ ਦਸ਼ਾ ਹੋਏਗੀ, ਤੁਹਾਡੀ ਹਾਲਤ ਆਪਣੀ ਉਦਾਂ ਦੀ ਹੋਏਗੀ। ਕਿਸੇ ਮਨੁੱਖ ਦਾ ਮਨ ਖੁਸ਼ ਹੈ, ਪ੍ਰਸੰਨ ਹੈ, ਕਿਸੇ ਮਨੁੱਖ ਦੇ ਮਨ ਦੇ ਵਿੱਚ ਪ੍ਰਸੰਨਤਾ ਹੈ, ਖੁਸ਼ੀ ਹੈ, ਤਾਂ ਉਹ ਮਨੁੱਖ ਦੇ ਮਨ ਦੇ ਵਿੱਚੋਂ, ਉਹਦੀਆਂ ਗੱਲਾਂ ਦੇ ਵਿੱਚੋਂ, ਉਹਦੇ ਆਲੇ ਦੁਆਲੇ ਦੇ ਵਿੱਚੋਂ ਤੁਹਾਨੂੰ ਖੁਸ਼ੀ ਵਾਲੀਆਂ ਚੀਜ਼ਾਂ ਦਿਸਣਗੀਆਂ। ਭਾਈ ਸਾਹਿਬ ਜੀ, ਸਿਰ ਢੱਕ ਕੇ ਨਹੀਂ ਉਹਨਾਂ ਨੂੰ ਕਹੋ। ਇੱਕ ਬੰਦੇ ਦਾ ਮਨ ਖੁਸ਼ ਹੈ, ਮਨ ਪ੍ਰਸੰਨ ਹੈ, ਉਹਦੀਆਂ ਗੱਲਾਂ ਦੇ ਵਿੱਚੋਂ ਪ੍ਰਸੰਨਤਾ, ਆਲੇ ਦੁਆਲੇ ਦੇ ਵਿੱਚੋਂ ਪ੍ਰਸੰਨਤਾ। ਇੱਕ ਬੰਦੇ ਦਾ ਮਨ ਦੁਖੀ ਹੈ ਤੇ ਉਹਦੇ ਆਲੇ ਦੁਆਲੇ ਦੇ ਵਿੱਚੋਂ ਉਹਦੇ ਕੋਲ ਬੈਠ ਜਾਓ, ਉਹ ਦੁੱਖ ਦਾ ਹੀ ਔਰਾ ਹੋਏਗਾ ਆਲੇ ਦੁਆਲੇ ਉਸ ਤਰ੍ਹਾਂ ਦਾ। ਮੇਰੀਆਂ ਭੈਣਾਂ ਬੈਠੀਆਂ ਨੇ, ਕੋਈ ਭੈਣ ਕਿਚਨ ਦਾ ਕੰਮ ਕਰਕੇ ਖੁਸ਼ ਹੈ, ਤੁਸੀਂ ਦੇਖੋਗੇ ਕਿਚਨ ਦੇ ਵਿੱਚ ਸਾਫ਼ ਸਫਾਈ ਐਨ ਵਧੀਆ ਹੋਏਗਾ ਸਾਰਾ ਕੁਝ। ਕਿਸੇ ਭੈਣ ਦਾ ਨਹੀਂ ਜੀ ਕਰਦਾ ਜਾਂ ਕਈ ਵਾਰੀ ਮਨ ਨਹੀਂ ਕਰ ਰਿਹਾ ਹੁੰਦਾ, ਕਈ ਵਾਰੀ ਨਹੀਂ ਵੀ ਕਰਦਾ ਹੁੰਦਾ, ਉਦੋਂ ਫਿਰ ਇਦਾਂ ਹੁੰਦਾ ਵੀ ਸਭ ਕੁਝ ਖਿਲਰਿਆ ਪਿਆ ਹੁੰਦਾ, ਬਸ ਕੋਈ ਚੱਜ ਦੀ ਸਾਫ਼ ਸਫਾਈ ਕੁਝ ਹੋਰ ਨਹੀਂ ਹੁੰਦਾ ਹੈ। ਇਦਾਂ ਹੀ ਆਫਿਸ ਦੇ ਵਿੱਚ ਹੈ, ਇਦਾਂ ਹੀ ਹਰ ਇੱਕ ਥਾਂ 'ਤੇ। ਜਦੋਂ ਮਨ ਦੀ ਦਸ਼ਾ ਠੀਕ ਹੈ, ਤਨ ਦੀ ਦਸ਼ਾ ਵੀ ਠੀਕ ਰਹੇਗੀ। ਕਈ ਲੋਕੀ ਜ਼ਿੰਦਗੀ ਤੋਂ ਨਿਰਾਸ਼ ਹੋ ਜਾਂਦੇ ਨੇ, ਉਹਨਾਂ ਦਾ ਮਨ ਨਿਰਾਸ਼ ਹੋ ਗਿਆ, ਕਿਸੇ ਗੱਲ ਕਰਕੇ ਮਨ ਟੁੱਟ ਗਿਆ, ਕੋਈ ਵੀ ਕਾਰਨ ਹੋ ਸਕਦਾ। ਤੁਸੀਂ ਦੇਖੋਗੇ ਉਹ ਬੰਦੇ ਜਦੋਂ ਇੱਕ ਵਾਰੀ ਮਨ ਹਿੱਲ ਗਿਆ ਨਾ, ਟੁੱਟ ਗਿਆ, ਦਿਲ ਟੁੱਟ ਗਿਆ, ਮਨ ਟੁੱਟ ਗਿਆ ਕਹਿ ਲਓ, ਉਹ ਸਦਮੇ ਨੂੰ ਜਦ ਝੱਲ ਨਹੀਂ ਸਕੇ, ਹੌਲੀ ਹੌਲੀ ਉਹ ਬੰਦੇ ਦੇ ਕੱਪੜੇ ਪਹਿਨਣ ਦਾ ਜਿਹੜਾ ਢੰਗ ਆ ਨਾ, ਉਹ ਵੀ ਖਰਾਬ ਹੁੰਦਾ ਜਾਏਗਾ ਕਿ ਮਨ ਦੀ ਦਿਸ਼ਾ ਖਰਾਬ ਹੋ ਗਈ। ਉਹ ਜਿੱਦਾਂ ਅੱਗੇ ਰੈਡੀ ਹੋ ਕੇ ਤਿਆਰ ਹੋ ਕੇ ਜਾਂਦਾ ਸੀ, ਹੁਣ ਉਹ ਉੱਦਾਂ ਤਿਆਰ ਹੋ ਕੇ ਨਹੀਂ ਜਾਏਗਾ। ਫਿਰ ਉਹਦਾ ਖਾਣ ਦਾ ਵੀ ਬਦਲਦਾ ਜਾਏਗਾ ਵੀ ਕੀ ਖਾਣਾ ਕਿੱਦਾਂ, ਉਹ ਉਹ ਚੋਂ ਵੀ ਕਮਜ਼ੋਰ ਪੈਂਦਾ ਜਾਏਗਾ। ਜਦੋਂ ਹੁਣ ਮਨ ਹਿੱਲ ਚੁੱਕਿਆ ਹੈ, ਖਾਣ ਦਾ ਵੀ ਢੰਗ ਬਦਲ ਗਿਆ, ਪਹਿਨਣ ਦਾ ਹੀ ਬਦਲ ਗਿਆ, ਤੇ ਅਖੀਰ ਮਨ ਦੁਖੀ ਹੈ, ਮਨ ਬਿਮਾਰ ਹੈ, ਇਹੋ ਜਿਹੇ ਬੰਦੇ ਦਾ ਹੌਲੀ ਹੌਲੀ ਫਿਰ ਸਰੀਰ ਵੀ ਬਿਮਾਰ ਹੋਣਾ ਸ਼ੁਰੂ ਹੋ ਜਾਂਦਾ, ਕੋਈ ਨਾ ਕੋਈ ਬਿਮਾਰੀ, ਕੋਈ ਨਾ ਕੋਈ ਰੋਗ ਸਰੀਰ ਨੂੰ ਲੱਗ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਮਝਾ ਰਹੇ ਨੇ, ਦੇਖੋ ਜੈਸੀ ਮਨਸਾ ਤੈਸੀ ਦਸ਼ਾ, ਜਿੱਦਾਂ ਦੀ ਤੁਹਾਡੀ ਮਨਸ਼ਾ ਹੋਏਗੀ ਤੁਹਾਡੀ ਦਸ਼ਾ ਫਿਜ਼ੀਕਲੀ ਜੋ ਤੁਹਾਡਾ ਆਲਾ ਦੁਆਲਾ ਉਦਾਂ ਦਾ ਬਣ ਜਾਏਗਾ। ਜੈਸਾ ਕਰਮ ਤੈਸੀ ਲਿਵ ਲਾਵੈ, ਜਿਹੋ ਜਿਹਾ ਹੁਣ ਕਰਮ ਹੋ ਰਿਹਾ, ਮਨ ਦੀ ਦਸ਼ਾ ਹੋ ਗਈ, ਮਨ ਦੀ ਹਾਲਤ ਹੋ ਗਈ, ਸਰੀਰ ਦੀ ਦਸ਼ਾ ਹੋ ਗਈ, ਫਿਰ ਉਹਦੇ ਚੋਂ ਕਰਮ ਵੀ ਉਦਾਂ ਦਾ ਨਿਕਲਣਾ ਜਿਹੜਾ ਨੈਕਸਟ ਐਕਸ਼ਨ ਕੋਈ ਵੀ ਹੋਣਾ ਆ। ਹੁਣ ਫਿਜ਼ੀਕਲੀ ਵੀ ਇਨਸਾਨ ਉਲਝ ਗਿਆ, ਮੈਂਟਲੀ ਵੀ ਉਲਝਿਆ ਹੋਇਆ, ਤੇ ਉਹਨੇ ਜਿਹੜਾ ਨੈਕਸਟ ਸਟੈਪ ਲੈਣਾ, ਕੋਈ ਜ਼ਿੰਦਗੀ 'ਚ ਡਿਸੀਜਨ ਲੈਣਾ, ਕੁਝ ਅੱਗੇ ਕਰਨਾ, ਉਹ ਵੀ ਉਲਝਿਆ ਹੋਇਆ ਹੀ ਹੋਏਗਾ, ਉਸਦਾ ਕਲੈਰਿਟੀ ਨਹੀਂ ਹੋਏਗੀ।
ਜੈਸਾ ਕਰਮ ਤੈਸੀ ਲਿਵ ਲਾਵੈ। ਲਿਵ ਕਹਿੰਦੇ ਨੇ ਸੁਰਤ, ਧਿਆਨ। ਹੁਣ ਉਹਦਾ ਕਰਮ ਤੇ ਉਹਦਾ ਧਿਆਨ ਵੀ ਉਦਾਂ ਦਾ ਉਲਝਿਆ ਹੋਇਆ ਹੋਏਗਾ। ਜੋ ਮੈਂ ਕੱਲ੍ਹ ਦੀ ਕਥਾ 'ਚ ਕਿਹਾ ਸੀ ਵੀ ਚਾਨਣ ਦਾ ਅਰਥ ਕੀ ਹੁੰਦਾ, ਕੇਵਲ ਲਾਈਟ ਨਹੀਂ ਹੁੰਦਾ, ਚਾਨਣ ਦਾ ਅਰਥ ਹੁੰਦਾ ਕਲੈਰਿਟੀ। ਉਹਦੇ ਅੰਦਰ ਕਲੈਰਿਟੀ ਨਹੀਂ ਹੋਏਗੀ, ਚਾਨਣ ਨਹੀਂ ਹੋਏਗਾ, ਹਨੇਰੇ 'ਚ ਹੈ। ਤੇ ਉਹਦੇ ਕਰਮਾਂ 'ਚ ਕੋਈ ਕਲੈਰਿਟੀ ਨਹੀਂ, ਅਗਲਾ ਐਕਸ਼ਨ ਕੀ ਲੈਣਾ ਪਤਾ ਨਹੀਂ, ਕੀ ਕਰਨਾ ਦੇਖੀ ਜਾਊਗੀ, ਇਦਾਂ ਹੋ ਜਾਣਾ। ਮਹਾਰਾਜ ਕਹਿੰਦੇ ਜੈਸਾ ਕਰਮ ਤੈਸੀ ਲਿਵ ਲਾਵੈ। ਉਹਦੇ ਲਿਵ, ਉਹਦਾ ਸੁਰਤ, ਉਹਦੀ ਧਿਆਨ ਵੀ ਉਦਾਂ ਦੇ ਉਲਝਿਆ ਹੋਇਆ ਹੋਵੇਗਾ। ਸਤਿਗੁਰ ਪੂਛ ਸਹਿਜ ਘਰ ਪਾਵੈ। ਇੱਥੇ ਜਾ ਕੇ ਫਿਰ ਗੁਰੂ ਦਾ ਰੋਲ ਆਉਂਦਾ ਹੈ, ਧਿਆਨ ਦੇਣਾ। ਇੱਕ ਬੰਦਾ ਉਲਝਿਆ ਹੋਇਆ ਹੈ, ਜਦੋਂ ਦਾ ਉਹ ਆਪਣੀ ਉਲਝਣ ਲਈ ਆਲੇ ਦੁਆਲੇ ਕਿਤੇ ਜਾਏਗਾ, ਦੁਨੀਆ ਬੈਠੀ ਹੈ, ਉਹਨਾਂ ਨੂੰ ਇਦਾਂ ਦੇ ਬੰਦੇ ਚਾਹੀਦੇ ਨੇ ਜਿਹੜੇ ਮਾਨਸਿਕ ਤੌਰ ਤੇ ਪਰੇਸ਼ਾਨ ਨੇ। ਉਹ ਤਾਗੇ ਤਵੀਤ ਲੈ ਕੇ ਬੈਠੇ ਨੇ, ਉਹ ਕਈ ਤਰ੍ਹਾਂ ਦੇ ਨਗ ਨਗ ਲੈ ਕੇ ਬੈਠੇ ਆ, ਕਈ ਤਰ੍ਹਾਂ ਦੇ ਹੋਰ ਜੰਤਰ ਮੰਤਰ ਲੈ ਕੇ ਬੈਠੇ ਆ, ਤੇ ਉਹ ਇੰਨਾ ਤਿਆਰੀ 'ਚ ਬੈਠੇ ਨੇ, ਕੋਈ ਸਾਡੇ ਵੱਲ ਕੋਈ ਥੋੜਾ ਪਰੇਸ਼ਾਨ ਤਾਂ ਹੋਵੇ, ਤੁਹਾਨੂੰ ਝੱਟ ਕੋਈ ਨਾ ਕੋਈ ਉਹਨਾਂ ਨੇ ਤਰੀਕਾ ਨੁਸਖਾ ਦੱਸ ਦੇਣਾ। ਪਰੇਸ਼ਾਨ ਬੰਦਾ ਕਹਿੰਦਾ ਉਹ ਚੱਲੋ ਕਰਕੇ ਦੇਖ ਲੈਂਦੇ ਹਾਂ, ਸ਼ਾਇਦ ਇਦਾਂ ਠੀਕ ਹੋ ਜਾਏ, ਚਲੋ ਦੇਖ ਲੈਂਦੇ ਹਾਂ ਕਰਕੇ, ਉਹਨੇ ਉਲਝਾ ਲੈਣਾ। ਬਿਮਾਰ ਆ, ਇਦਾਂ ਦੇ ਬੰਦੇ ਬੈਠੇ ਨੇ ਜਿਨ੍ਹਾਂ ਨੇ ਪਤਾ ਨਹੀਂ ਕਿੱਦਾਂ ਦੀਆਂ ਦਵਾਈਆਂ ਬਣਾਈਆਂ ਹੋਈਆਂ ਕਿ ਮੈਂ ਆਹ ਆਯੁਰਵੈਦਿਕ ਬਣਾਈ ਆ, ਕੁਦਰਤੀ ਬਣਾਈ ਆ, ਇਹ ਐਪੈਥੀ ਆ, ਨਵੀਂ ਪੈਥੀ ਹੈ। ਤੇ ਅੱਜ ਤੁਸੀਂ ਜਿੰਨਾ ਵੀ ਸੋਸ਼ਲ ਮੀਡੀਆ ਤੇ ਦੇਖ ਰਹੇ ਆ ਨਾ ਵੀ ਆਹ ਚੀਜ਼ ਤੁਹਾਡੀ ਸਿਹਤ ਲਈ ਹਾਨੀਕਾਰਕ ਹੈ, ਆਹ ਹਾਨੀਕਾਰਕ ਹੈ, ਆਹ ਹਾਨੀਕਾਰਕ ਹੈ, ਉਹ ਹਾਨੀਕਾਰਕ ਨਹੀਂ ਹੈ। ਉਹ ਹਾਨੀਕਾਰਕ ਤਾਂ ਬਣਾ ਕੇ ਪੇਸ਼ ਕੀਤੀਆਂ ਜਾਂਦੀਆਂ ਨੇ ਕਿਉਂਕਿ ਜਿਹੜਾ ਪ੍ਰੋਡਕਟ ਉਹਨਾਂ ਨੇ ਬਣਾਇਆ ਹੈ, ਜਦੋਂ ਕਿਸੇ ਚੀਜ਼ ਨੂੰ ਹਾਨੀਕਾਰਕ ਕਹਿ ਕੇ ਤੁਹਾਡੀ ਜ਼ਿੰਦਗੀ ਚੋਂ ਮਾਈਨਸ ਕਰਨਗੇ ਤਾਂ ਉਹਨਾਂ ਦਾ ਪ੍ਰੋਡਕਟ ਪਲੱਸ ਹੋਏਗਾ ਨਾ ਉੱਥੇ ਆ ਕੇ। ਤਾਂ ਕਰਕੇ ਉਲਝਾਇਆ ਹੁੰਦਾ, ਬੰਦਾ ਉਲਝਿਆ ਹੋਇਆ, ਉਹ ਕੀ ਕਰਦਾ, ਉਹ ਸੋਚਦਾ ਵੀ ਸ਼ਾਇਦ ਇਹਨਾਂ ਚੀਜ਼ਾਂ ਕਰਕੇ ਕੁਝ ਹੋ ਰਿਹਾ, ਉਹ ਕਦੇ ਇਹ ਚੀਜ਼ ਵਰਤਣੀ ਛੱਡ ਕੇ ਇਹ ਕਰ ਰਿਹਾ, ਇਹ ਕਰ ਰਿਹਾ, ਉਹ ਕਰ ਰਿਹਾ। ਮੈਂਟਲੀ ਵੀ ਗੇਮ ਚੱਲ ਰਹੀ ਆ, ਫਿਜ਼ੀਕਲੀ ਵੀ ਗੇਮ ਚੱਲ ਰਹੀ ਆ, ਸਾਰਾ ਕੁਝ ਇਦਾਂ ਵਰਤ ਰਿਹਾ। ਹੁਣ ਇਹ ਚੀਜ਼ ਲੁੱਟਿਆ ਜਾ ਰਿਹਾ ਇਸ ਚੀਜ਼ ਦੇ ਜ਼ਰੀਏ, ਪਰ ਇੱਕੋ ਇੱਕ ਹੈ, ਉਹ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਹਨੂੰ ਕੋਈ ਲਾਲਚ ਨਹੀਂ ਹੈ, ਜਿਹੜਾ ਪਰਉਪਕਾਰ ਦੇ ਲਈ ਤੱਤੀਆਂ ਤਵੀਆਂ ਤੇ ਵੀ ਬੈਠ ਜਾਂਦਾ ਹੈ, ਜਿਹੜਾ ਪਰਉਪਕਾਰ ਦੇ ਲਈ ਆਪਣਾ ਸੀਸ ਵੀ ਦਿੱਲੀ ਦੇ ਚਾਂਦਨੀ ਚੌਂਕ 'ਚ ਲਹਾ ਦਿੰਦਾ ਵੀ ਤੁਹਾਡਾ ਭਲਾ ਹੋਣਾ ਚਾਹੀਦਾ, ਕੋਈ ਗੱਲ ਨਹੀਂ, ਮੇਰਾ ਚਾਹੇ ਬੱਚਾ ਨੌ ਸਾਲ ਦਾ ਪੁੱਤਰ ਹੈ, ਪਲ ਜਾਏਗਾ ਹੌਲੀ ਹੌਲੀ, ਮੈਂ ਵਾਹਿਗੁਰੂ ਦੇ ਆਸਰੇ ਛੱਡਤਾ, ਗੁਰੂ ਨਾਨਕ ਕਿਰਪਾ ਕਰਨਗੇ, ਪਰ ਮੈਂ ਆਪਣਾ ਆਪਾ ਕੁਰਬਾਨ ਕਰ ਦਾਂਗਾ ਤੁਹਾਡੇ ਲਈ।
ਉਹ ਪਰਉਪਕਾਰੀ ਸਤਿਗੁਰੂ ਪਾਤਸ਼ਾਹ ਨੇ। ਜੇ ਉਲਝ ਗਏ ਆ ਕਿਤੇ ਤਾਂ ਗੁਰੂ ਨਾਲ ਜੁੜ ਜਾਓ। ਗੁਰੂ ਹੈ ਸ਼ਬਦ, ਗੁਰੂ ਹੈ ਬਾਣੀ। ਸ਼ਬਦ ਤੇ ਬਾਣੀ ਦੇ ਨਾਲ ਜੁੜ ਕੇ ਬਾਣੀ ਕੋਈ ਮੈਸੇਜ ਦੇ ਰਹੀ ਆ, ਉਹਨੂੰ ਸਮਝਣ ਦਾ ਯਤਨ ਕਰੋ, ਗੁਰੂ ਅੱਗੇ ਅਰਦਾਸ ਕਰੋ। ਗੁਰੂ ਮਹਾਰਾਜ ਦੇ ਅੱਗੇ ਜਦੋਂ ਅਰਦਾਸ ਕਰਦੇ ਆ, ਜੁੜਦੇ ਆ, ਸਤਿਗੁਰੂ ਜੀ ਫਰਮਾ ਰਹੇ ਨੇ, ਸਤਿਗੁਰ ਪੂਛ, ਗੁਰੂ ਨੂੰ ਪੁੱਛਣ ਲੱਗ ਜਾ, ਸਹਿਜ ਘਰ ਪਾਵੈ, ਸਹਿਜ ਟਿਕਾਓ ਦੇ ਘਰ ਚ ਆ ਜਾਏਗਾ ਤੂੰ। ਭਟਕਣਾ ਤੋਂ ਨਿਕਲ ਕੇ ਟਿਕਾਓ ਦੇ ਘਰ ਵਿੱਚ ਆ ਜਾਣਾ, ਸਟੇਬਿਲਟੀ ਆ ਜਾਣੀ ਹੈ, ਟਿਕਾਓ ਆ ਜਾਣਾ। ਗੁਰੂ ਨੂੰ ਪੁੱਛਣ ਲੱਗ ਜਾ, ਗੁਰੂ ਤੋਂ ਪੁੱਛ ਕੇ ਚੱਲਣਾ ਸ਼ੁਰੂ ਕਰ ਦੇ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਦੱਸ ਰਹੇ ਨੇ, ਪਰ ਇਨਸਾਨ ਕੀ ਕਰਦਾ? ਕਿਉਂਕਿ ਹੁਣ ਆਪਣੀ ਮੱਤ ਆਪਣੀ ਹਉਮੈ ਛੱਡਣੀ ਬੜੀ ਔਖੀ ਹੈ। ਇਨਸਾਨ ਨੂੰ ਲੱਗਦਾ ਮੈਂ ਕਰਾਂਗਾ ਹੱਲ, ਤੇ ਮਹਾਰਾਜ ਜੀ ਕਹਿੰਦੇ ਕਰਦਾ ਪਤਾ ਕੀ ਹੈ? ਰਾਗ ਨਾਦ ਮਨ ਦੂਜੈ ਭਾਏ। ਰਾਗ ਨਾਦ, ਰਾਗ ਦੇ ਵਿੱਚ ਨਾਦ ਆਵਾਜ਼ਾਂ, ਮਿਊਜ਼ਿਕ, ਤਰ੍ਹਾਂ ਤਰ੍ਹਾਂ ਦੀਆਂ ਮਿਊਜ਼ਿਕ ਥੈਰੇਪੀਜ਼ ਵੀ ਚੱਲਦੀਆਂ ਨੇ ਅੱਜ ਕੱਲ੍ਹ, ਜਾਂ ਉੱਦਾਂ ਨੱਚਣਾ ਟੱਪਣਾ ਹੱਸਣਾ ਗਾਉਣਾ, ਕਲੱਬਾਂ 'ਚ ਜਾਣਾ, ਕੋਈ ਹੋਰ ਹਾ ਹੁੱਲਾ ਪਾਰਟੀਆਂ ਦੇ ਵਿੱਚ ਚਲੇ ਜਾਣਾ। ਮੰਨ ਲਓ ਜਿਹਨੂੰ ਕਹਿ ਰਹੀ ਹੈ ਕੋਈ ਵੀ ਐਂਟਰਟੇਨਮੈਂਟ ਲਈ ਜਾਂ ਆਪਣੇ ਮਨ ਨੂੰ ਕਿਸੇ ਪਾਸੇ ਇੰਗੇਜ ਕਰ ਲੈਣਾ ਵੀ ਸ਼ਾਇਦ ਮੈਂ ਇੱਧਰਲੀ ਪਰੇਸ਼ਾਨੀ ਤੋਂ ਹਟਣ ਲਈ ਇੱਧਰ ਇੰਗੇਜ ਕਰ ਲਾਂ, ਉਹਦੇ ਲਈ ਕੀ ਆ, ਕੋਈ ਮੂਵੀ ਦੇਖ ਸਕਦਾ ਦੋ ਤਿੰਨ ਘੰਟੇ, ਧਿਆਨ ਉੱਧਰ ਚਲਾ ਜਾਂਦਾ ਇੱਕ ਨਵੀਂ ਸਟੋਰੀ 'ਚ, ਆਪਣੀ ਸਟੋਰੀ ਥੋੜ੍ਹੇ ਸਮੇਂ ਲਈ ਬੰਦਾ ਭੁੱਲ ਜਾਂਦਾ ਹੈ। ਜਾਂ ਨੱਚਣ ਟੱਪਣ ਲਈ ਚੱਲ ਗਿਆ, ਚਲੋ ਘੰਟੇ ਦੋ ਘੰਟੇ ਜਿੰਨੇ ਕਿਸੇ ਪਾਰਟੀ 'ਚ ਰਿਹਾ ਜਾਂ ਕੋਈ ਅਲਕੋਹਲ ਲਿਆ, ਕੁਝ ਵੀ ਕੀਤਾ, ਓਨਾ ਟਾਈਮ ਉਹਨੂੰ ਲੱਗਦਾ ਮੈਂ ਸ਼ਾਇਦ ਉਹ ਚੀਜ਼ ਤੋਂ ਭੁੱਲ ਗਿਆ। ਪਰ ਅਖੀਰ ਰਿਐਲਿਟੀ ਦਾ ਸਾਹਮਣਾ ਤੇ ਕਰਨਾ ਹੀ ਪੈਣਾ ਨਾ। ਜਦੋਂ ਉਤਰ ਗਈ ਜਾਂ ਜਦੋਂ ਪਾਰਟੀ ਖਤਮ ਹੋ ਗਈ, ਮਿਊਜ਼ਿਕ ਖਤਮ ਹੋ ਗਿਆ, ਫੇਰ ਉਹੀ ਗੱਲਾਂ ਦਿਮਾਗ 'ਚ ਚੱਲ ਪੈਂਦੀਆਂ ਨੇ। ਭੱਜਣਾ ਤਾਂ ਕੋਈ ਹੱਲ ਨਹੀਂ ਹੈ ਨਾ, ਭੱਜਣਾ ਹੱਲ ਨਹੀਂ, ਫੇਸ ਕਰਨਾ ਪੈਣਾ ਉਸ ਚੀਜ਼ ਨੂੰ। ਤਾਂ ਮੇਰੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਸਮਝਾਉਂਦੇ ਨੇ, ਬੰਦਾ ਕੀ ਕਰਦਾ ਹੈ, ਹੱਲ ਕੱਢਦਾ ਹੈ, ਕਹਿੰਦਾ ਰਾਗ ਨਾਦ ਮਨ ਦੂਜੈ ਭਾਏ। ਰਾਗ ਨਾਦ ਵਿੱਚ ਲਗਾ ਲਿਆ, ਮਨ ਕਿਸੇ ਦੂਜੇ ਭਾਏ, ਦੂਜੇ ਪਿਆਰ ਦੇ ਵਿੱਚ ਪਾ ਲਿਆ। ਅੰਤਰ ਕਪਟ ਮਹਾ ਦੁੱਖ ਪਾਏ। ਅੰਦਰ ਕਪਟ ਹੁੰਦਾ। ਕਪਟ ਕੀ ਹੈ ਵੀ ਮੈਂ ਕਰਕੇ ਦਿਖਾਊਂ, ਮੈਂ ਕਰ ਲੈਣਾ, ਮੈਂ ਕੋਈ ਗੱਲ ਨਹੀਂ, ਸੋਲਵ ਕਰ ਲਿਆਂਗਾ ਇਸ ਚੀਜ਼ ਨੂੰ। ਮਹਾ ਦੁੱਖ ਪਾਏ, ਬਹੁਤ ਦੁਖੀ ਹੁੰਦਾ ਰਹਿੰਦਾ ਹੈ। ਜੇ ਉਹਨੂੰ ਕਹੋਗੇ ਵੀ ਨਾ ਵੀ ਤੂੰ ਇਹ ਗਲਤ ਰਸਤੇ ਚੱਲ ਰਿਹਾ, ਮੰਨੇਗਾ ਹੀ ਨਹੀਂ ਵੀ ਮੈਂ ਜਿਹੜਾ ਰਸਤਾ ਪਕੜਿਆ ਗਲਤ ਕਿੱਦਾਂ ਹੋ ਸਕਦਾ ਹੈ, ਹੀ ਨਹੀਂ ਗਲਤ ਇਹ, ਮੰਨੇਗਾ ਹੀ ਨਹੀਂ। ਈਵਨ ਕਿ ਆਪਣੇ ਗਲਤ ਰਸਤੇ ਦੇ ਵੀ ਫਾਇਦੇ ਗਿਣਾਉਣੇ ਸ਼ੁਰੂ ਕਰ ਦੇਗਾ।
ਇਸ ਤਰ੍ਹਾਂ ਇਨਸਾਨ ਕਰਦਾ। ਜਿਵੇਂ ਮੇਰੇ ਨਾਲ ਪ੍ਰੈਕਟੀਕਲੀ ਹੁੰਦਾ ਹੋਇਆ, ਇੱਕ ਵਾਰੀ ਕਿਤੇ ਜਾ ਰਹੇ ਸੀ, ਕਿਸੇ ਸਮਾਨ ਲੈ ਕੇ ਜਾਣਾ ਸੀ, ਜਿਹੜਾ ਗੱਡੀ ਵਾਲਾ ਸੀ ਉਹ ਕਹਿੰਦਾ ਥੋੜਾ ਦੇਰ ਰੁਕਣਾ। ਮੈਂ ਕਿਹਾ ਚਲੋ ਰੁਕ ਜਾਓ। ਉੱਤਰ ਉੱਤਰ ਕੇ ਉਹਨੇ ਸਿਗਰਟ ਪੀਤੀ ਤੇ ਜਦੋਂ ਬੈਠਣ ਲੱਗਿਆ ਮੈਂ ਉਹਨੂੰ ਕਿਹਾ ਵੀ ਇਹਨਾਂ ਥੋੜਾ ਜਿਹਾ ਸਬਰ ਰੱਖ ਇਹ ਚੀਜ਼ ਦਾ, ਉਹ ਭੱਠੀ ਬਾਲੀ ਜਾਣਾ, ਤੈਨੂੰ ਬਿਮਾਰੀਆਂ ਲੱਗ ਜਾਣੀਆਂ, ਬੁਰਾ ਹਾਲ ਹੋ ਜਾਣਾ। ਸਮਝਾਇਆ। ਅੱਗੋਂ ਮੈਨੂੰ ਕਹਿੰਦਾ ਭਾਈ ਸਾਹਿਬ ਜੀ, ਕਹਿੰਦਾ ਵੀ ਮੈਂ ਇਹਦਾ ਹੱਲ ਕੀਤਾ ਹੋਇਆ। ਕੀ ਹੱਲ ਕੀਤਾ? ਕਹਿੰਦਾ ਮੈਂ ਨਾ ਪੀਨਾ ਹੈਗਾ ਇਦਾਂ, ਕਹਿੰਦਾ ਸਵੇਰੇ ਉੱਠ ਕੇ ਮੈਂ ਪਾਣੀ ਦੀ ਉਹ ਕਰਕੇ ਪੀ ਕੇ ਗਲੇ 'ਚ ਉਂਗਲੀ ਮਾਰਦਾ, ਮੈਨੂੰ ਉਲਟੀ ਆ ਜਾਂਦੀ ਹੈ ਤੇ ਮੈਂ ਉਹ ਸਾਰਾ ਸਾਫ਼ ਹੋ ਜਾਂਦਾ। ਮਤਲਬ ਆਪਣੀ ਗਲਤ ਚੀਜ਼ ਨੂੰ ਵੀ ਜਸਟੀਫਾਈ ਕਰਨਾ ਕਿ ਮੈਂ ਗਲਤ ਨਹੀਂ ਹਾਂ, ਮੈਂ ਸਹੀ ਹਾਂ। ਇਹਦੇ 'ਚ ਇਸੇ ਦੁਬਿਧਾ 'ਚ, ਇਸੇ ਲੈਣ ਦੇਣ ਜਿਹਦੇ ਵਿੱਚ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਸਰੀਰ ਵੀ ਰੋਗੀ, ਮਨ ਵੀ ਰੋਗੀ ਉਸ ਚੀਜ਼ ਦਾ। ਤੇ ਆਪਾਂ ਕੱਲ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦਾ ਗੁਰਪੁਰਬ ਮਨਾਉਣਾ ਆਰੰਭ ਕੀਤਾ। ਇਹ ਹਫਤਾ ਆਪਾਂ ਸੱਚੇ ਪਾਤਸ਼ਾਹ ਜੀ ਦੇ ਉਹਦੇ ਲਈ ਕਰ ਰਹੇ ਹਾਂ। ਤੇ ਅੱਠਵੇਂ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ 'ਚ ਦਰਸ਼ਨ ਕਰੋ। ਮੈਨੂੰ ਕੁਦਰਤੀ ਇਹ ਸਾਖੀ ਯਾਦ ਆ ਗਈ ਸੱਚੇ ਪਾਤਸ਼ਾਹ ਜੀ ਦੀ। ਅੱਠਵੇਂ ਪਾਤਸ਼ਾਹ ਮਹਾਰਾਜ ਜੀ ਦੇ ਵੇਲੇ ਇੱਕ ਬੜਾ ਪ੍ਰਸਿੱਧ ਬੰਦਾ ਹੋਇਆ, ਉਹਦਾ ਨਾਮ ਸੀ ਜੰਜੀਆ। ਜੰਜੀਆ ਤੇ ਉਹਦੇ ਬਾਰੇ ਪ੍ਰਸਿੱਧ ਸੀ ਵੀ ਉਹਦੀ ਜੀਵਨ ਜੁਗਤੀ ਬੜੀ ਕਮਾਲ ਦੀ ਹੈ। ਉਹ ਲੋਕਾਂ ਨੂੰ ਜੁਗਤੀਆਂ ਦੱਸਦਾ ਸੀ ਰੱਬ ਦੇ ਨਾਲ ਮਿਲਣ ਦੀਆਂ, ਇਦਾਂ ਮਿਲ ਸਕਦੇ ਆ, ਇਦਾਂ ਮਿਲ ਸਕਦੇ ਆ। ਤੇ ਪਬਲਿਕ ਚੱਲ ਰਹੀ ਸੀ ਪਿੱਛੇ ਉਹਦੇ, ਤੇ ਉਹਦਾ ਨਾਮ ਹੀ ਪੈ ਗਿਆ ਸੀ ਜੰਜੀਆ ਜੁਗਤ, ਕਿਉਂ ਜੁਗਤੀਆਂ ਜੋ ਦੱਸਦਾ ਸੀ, ਤਰੀਕੇ ਜੋ ਦੱਸਦਾ ਸੀ, ਉਹਦਾ ਨਾਮ ਸੀ ਜੰਜੀਆ ਜੁਗਤ। ਤੋ ਜੰਜੀਆ ਜੁਗਤ ਜਿਹੜਾ ਹੈ ਉਹ ਲੋਕਾਂ ਨੂੰ ਤਰੀਕੇ ਦੱਸਦਾ, ਬਹੁਤ ਕੁਝ ਕਰ ਰਿਹਾ। ਅਖੀਰ ਜ਼ਿੰਦਗੀ ਦੇ ਕਾਫੀ ਲੰਮਾ ਅਰਸਾ ਲੰਘਣ ਤੇ ਪਿਛਲੇ ਜੇ ਪੜਾਅ 'ਚ ਜਦੋਂ ਆ ਗਿਆ, ਫਿਰ ਉਹਨੂੰ ਆਪਣੇ ਅੰਦਰੋਂ ਪਾਲਾ ਜਿਹਾ ਆਉਣਾ ਮਹਿਸੂਸ ਹੋਇਆ ਵੀ ਲੋਕਾਂ ਨੂੰ ਤਾਂ ਦੱਸਦਾ, ਆਪ ਤੇ ਖਾਲੀ ਹੈ। ਸਮਾਂ ਬਣਿਆ, ਕੋਈ ਕਰਮ ਜਾਗੇ ਦੇ, ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ, ਜੀ ਕੇ ਦਾਤੇ ਪ੍ਰੀਤਮ ਪ੍ਰਭ ਮੇਰੇ, ਮਨ ਜੀਵੈ ਪ੍ਰਭ ਨਾਮ ਚ ਤੇਰੇ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੀਰਤਪੁਰ ਸਾਹਿਬ ਦਰਸ਼ਨ ਕਰਨ ਦਾ ਮੌਕਾ ਬਣ ਗਿਆ। ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਉਂਦਾ ਹੈ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ। ਮਹਿਮਾ ਬੜੀ ਸੁਣੀ ਸੀ, ਪਰ ਜਦੋਂ ਦੇਖਿਆ ਵੀ ਛੋਟੀ ਉਮਰ ਦੇ, ਇਹ ਤਾਂ ਸੱਤ ਕੁ ਸਾਲ ਦਾ, ਛੇ ਸੱਤ ਸਾਲ ਦਾ ਕੋਈ ਬਾਲਕ ਹੈ। ਦੇਖਿਆ ਪਹਿਲਾਂ ਮਨ ਨਾ ਮੰਨੇ ਉਹਦਾ। ਚਲੋ ਅਖੀਰ ਇੱਕ ਦੋ ਦਿਨ, ਚਾਰ ਦਿਨ ਉੱਥੇ ਰਿਹਾ। ਗੁਰੂ ਸਾਹਿਬ ਮਹਾਰਾਜ ਜੀ ਦਾ, ਗੁਰਸਿੱਖਾਂ ਦਾ ਸਾਰਾ ਦੇਖਿਆ ਜਦੋਂ, ਇਹਦਾ ਮਨ ਫਿਰ ਆ ਗਿਆ ਮਹਾਰਾਜ ਦੀ ਕਿਰਪਾ ਨਾਲ ਟਿਕਾਣੇ ਤੇ।
ਇਹਦੇ ਮਨ 'ਚ ਇੱਕ ਸਵਾਲ ਜਿਹੜਾ ਵਾਰੀ-ਵਾਰੀ ਰੜਕ ਰਿਹਾ ਸੀ। ਇਹਨੇ ਫਿਰ ਗੁਰੂ ਸਾਹਿਬ ਦੇ ਕੋਲ ਇੱਕ ਦਿਨ ਹਾਜ਼ਰ ਹੋ ਕੇ ਪੁੱਛ ਲਿਆ, ਮਹਾਰਾਜ ਸੱਚੇ ਪਾਤਸ਼ਾਹ, ਵੀ ਮੈਂ ਵੀ ਲੋਕਾਂ ਨੂੰ ਇਸ ਰਸਤੇ ਤੇ, ਧਰਮ ਦੇ ਰਸਤੇ, ਪਰਮਾਰਥ ਦੇ ਰਸਤੇ ਪਾਉਣਾ ਹੈ, ਤੇ ਮੇਰਾ ਨਾਮ ਲੋਕਾਂ ਨੇ ਜੰਜੀਆ ਜੁਗਤੀ ਰੱਖ ਲਿਆ ਵੀ ਜੁਗਤੀ ਦੱਸ ਦੇਣੀ ਇਹਨੇ ਕੋਈ ਨਾ ਕੋਈ। ਪਰ ਮਹਾਰਾਜ ਜੀ, ਲੋਕਾਂ ਨੂੰ ਜੁਗਤੀਆਂ ਬਹੁਤ ਦੱਸਦਾ ਹੈ, ਪਰ ਮੇਰਾ ਆਪਣਾ ਮਨ ਨਹੀਂ ਜੁੜਿਆ ਹੋਇਆ ਹੈ। ਮੇਰੇ ਆਪਣੇ ਮਨ 'ਚ ਭਟਕਣਾ ਪੈ ਜਾਂਦੀ ਹੈ, ਮੇਰਾ ਆਪਣਾ ਮਨ ਉਲਝ ਜਾਂਦਾ ਹੈ। ਤੁਸੀਂ ਦੱਸੋ ਮੈਂ ਕੀ ਕਰਾਂ? ਤਾਂ ਅੱਠਵੇਂ ਪਾਤਸ਼ਾਹ ਮਹਾਰਾਜ ਜੀ ਨੇ ਜੋ ਇਹਨੂੰ ਬਚਨ ਕਹੇ, ਉਹ ਬਚਨ ਸੀਗੇ। ਅੱਠਵੇਂ ਪਾਤਸ਼ਾਹ ਗਰੀਬ ਨਵਾਜ ਕਹਿਣ ਲੱਗੇ, ਭਾਈ ਜੰਜੀਆ, ਜਗਤ ਜੂਠ ਤੰਬਾਕੂ ਨਾ ਸੇਵ। ਤੂੰ ਤੰਬਾਕੂ ਵਰਤਦਾ, ਇਹ ਤੰਬਾਕੂ ਦੀ ਚਿਲਮ ਲਾਉਂਦਾ ਹੁੰਦਾ ਸੀ, ਤੰਬਾਕੂ ਪਾ ਕੇ ਚਿਲਮ ਲਾਉਣੀ ਤੇ ਉਹ ਨਸ਼ੇ ਦੇ ਵਿੱਚ ਰਹਿਣਾ। ਜਦੋਂ ਹੁਣ ਆਗੂ ਨੇ ਚਿਲਮ ਲਾਉਣੀ, ਉਹਦੇ ਸੇਵਕਾਂ ਨੇ ਵੀ ਉਹ ਚਿਲਮ ਲਾਉਣੀ, ਨਸ਼ਾ ਕਰਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿੱਦਣ ਇਹ ਤੰਬਾਕੂ ਨੂੰ ਛੱਡੇਗਾ, ਤੂੰ ਬੰਦਗੀ ਕਰਦਾ ਆ, ਰੱਬ ਦਾ ਨਾਮ ਜਪਦਾ, ਤੇਰੇ ਆਲੇ ਦੁਆਲੇ ਵੀ ਉਹੀ ਲੋਕ ਨੇ ਜਿਹੜੇ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜਾਂ ਜੋ ਵੀ ਆਪਣਾ ਸ਼ਬਦ ਜਪਦੇ ਆ, ਪਰ ਤੇਰੇ ਅੰਦਰ ਟਿਕਾਓ ਨਹੀਂ, ਆ ਤੰਬਾਕੂ ਨੂੰ ਛੱਡ ਦੇ। ਸੱਚੇ ਪਾਤਸ਼ਾਹ ਜੀ ਦਾ ਬਚਨ ਹੋ ਗਿਆ। ਕਹਿੰਦਾ ਮਹਾਰਾਜ ਤੁਹਾਡੀ ਕਿਰਪਾ ਹੋਵੇ। ਗੁਰੂ ਸਾਹਿਬ ਮਹਾਰਾਜ ਕਹਿੰਦੇ, ਜਦ ਗੁਰੂ ਨਾਨਕ ਦੇ ਘਰ ਚ ਆ ਗਿਆ, ਕਿਰਪਾ ਨਾਲ ਹੀ ਆਇਆ, ਛੱਡ ਦੇ, ਵਾਹਿਗੁਰੂ ਕਿਰਪਾ ਕਰੋ। ਇਹਨੇ ਤੰਬਾਕੂ ਛੱਡਿਆ, ਜੰਜੀਆ ਜੁਗਤ ਤੋਂ ਭਾਈ ਜੰਜੀਆ ਜੀ ਬਣ ਗਿਆ, ਗੁਰੂ ਕਾ ਸਿੱਖ ਬਣਿਆ। ਮਹਾਰਾਜ ਮੇਰੇ ਲਈ ਕੋਈ ਹੁਕਮ? ਗੁਰੂ ਸਾਹਿਬ ਕਹਿੰਦੇ ਵੀ ਜਿਨ੍ਹਾਂ ਨੂੰ ਤੂੰ ਪਹਿਲਾਂ ਗਲਤ ਰਸਤੇ ਪਾਇਆ, ਉਹਨਾਂ ਨੂੰ ਸਹੀ ਰਸਤੇ ਪਾ, ਉਹਨਾਂ ਦਾ ਵੀ ਛਡਾ, ਤੰਬਾਕੂ ਛਡਾ। ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦੀ ਇਹ ਦੇਣ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਤੰਬਾਕੂ ਤੋਂ ਰੋਕਿਆ, ਸਿਗਰਟ, ਬੀੜੀ, ਤੰਬਾਕੂ। ਉਦੋਂ ਉਦੋਂ ਇਹ ਇੰਡੀਆ ਦੇ ਵਿੱਚ ਆਇਆ ਹੀ ਸੀਗਾ ਇਹ ਨਸ਼ਾ, ਕਰੀਬ ਜਹਾਂਗੀਰ ਬਾਦਸ਼ਾਹ ਦੇ ਵੇਲੇ ਆਇਆ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ। ਪਹਿਲਾਂ ਆਪਣੇ ਭਾਰਤ ਵਿੱਚ ਇਹ ਨਸ਼ਾ ਨਹੀਂ ਸੀਗਾ ਇਹ ਪਹਿਲੇ, ਤੇ ਸਪੇਨ ਤੋਂ ਆਇਆ ਦੱਸਿਆ ਜਾਂਦਾ ਸਭ ਤੋਂ ਪਹਿਲਾਂ ਇਹ ਪੁਰਤਗਾਲੀ ਲੋਕ ਲੈ ਕੇ ਆਏ। ਫਿਰ ਚਲੋ ਉਦੋਂ ਬਾਅਦ 'ਚ ਸਾਰੇ ਜਿਹੜੇ ਸੀਗੇ ਆਪਣੇ ਅੰਗਰੇਜ਼ ਕਹਿ ਲੈਂਦੇ ਹਾਂ ਜਿਨ੍ਹਾਂ ਨੂੰ ਆਪਾਂ, ਫਿਰ ਫਰੈਂਚ, ਇਹਨਾਂ ਨੇ ਆਪਣੇ ਇੰਡੀਆ ਦੇ ਵਿੱਚ ਵੱਖ-ਵੱਖ ਥਾਵੇਂ ਜਾਣਾ ਕੀਤਾ। ਸਸਤਾ ਸੀ, ਲੋਕੀ ਇਹਦੇ ਵਿੱਚ ਚੱਲ ਪਏ ਤੇ ਗੁਰੂ ਸਾਹਿਬ ਜੀ ਨੇ ਬੜੀ ਸਖਤੀ ਦੇ ਨਾਲ ਆਪਾਂ ਨੂੰ ਰੋਕ ਦਿੱਤਾ। ਇਸੇ ਕਰਕੇ ਆਪਾਂ ਜਿਹੜੇ ਸਿੱਖ ਹਾਂ, ਸਤਿਗੁਰੂ ਦੀ ਕਿਰਪਾ ਨਾਲ ਇਹ ਲਾਹਨਤ ਤੋਂ ਬਚੇ ਹੋਏ ਆ। ਇਹਨੂੰ ਆਪਣੇ ਧਰਮ 'ਚ ਜਗਤ ਜੂਠ ਕਹਿੰਦੇ ਆ। ਜਿਹਨੇ ਸਾਰੀ ਦੁਨੀਆ ਦੀ ਜੂਠ ਖਾ ਲਈ, ਜਿਹਨੇ ਪੀ ਲਿਆ, ਉਹਨੇ ਸਾਰੀ ਦੁਨੀਆ ਦੀ ਜੂਠ ਖਾ ਲਈ ਆ। ਇੰਨੀ ਸਖਤੀ ਨਾਲ ਵਰਜਿਆ, ਚੰਗੀ ਗੱਲ ਹੈ ਇਹ। ਪਰ ਕਈ ਲੋਕ ਅਜੇ ਵੀ ਐਸੇ ਆ ਜਿਹੜੇ ਇਹ ਗੱਲ ਨੂੰ ਚੰਗੀ ਨਹੀਂ ਸਮਝਦੇ, ਆਪਾਂ ਨੂੰ ਪਰੇਸ਼ਾਨ ਕਰਨ ਦੀ ਵੀ ਕੋਸ਼ਿਸ਼ ਕਰਦੇ ਆ ਕਈ ਵਾਰੀ। ਇੰਡੀਆ 'ਚ ਇੱਦਾਂ ਹੁੰਦਾ। ਤੋ ਸਾਧ ਸੰਗਤ ਜੀ, ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਕਿਹਾ ਵੀ ਇਹ ਚੀਜ਼ ਛੱਡ ਦੇ ਜੇ ਤੂੰ ਮਨ ਦਾ ਟਿਕਾਓ ਚਾਹੁੰਦਾ। ਉਹਨੇ ਛੱਡਿਆ।
ਆਪ ਚਿਲਮ ਛੱਡੀ, ਜਿਨ੍ਹਾਂ ਨੂੰ ਸੇਵਕ ਬਣਾਈ ਫਿਰਦਾ ਸੀ ਉਹਨਾਂ ਦਾ ਛਡਾਇਆ ਤੇ ਗੁਰੂ ਦੀ ਮਰਿਆਦਾ ਦੇ ਵਿੱਚ ਆਇਆ। ਇਹ ਉਹ ਪੰਜਾਬ ਦੀ ਧਰਤੀ ਜਿੱਥੇ ਅੱਜ ਫੇਰ ਐਸਾ ਕਲਚਰ ਬਿਲਡ ਕੀਤਾ ਜਾ ਰਿਹਾ, ਚਿਲਮਾਂ ਪੀਣ ਵਾਲੇ, ਤੰਬਾਕੂ ਵਾਲਿਆਂ ਨੂੰ ਵੱਡੇ ਫਕੀਰ ਕਹਿ ਕੇ, ਗੁਰੂ ਕਹਿ ਕੇ ਅੱਗੇ ਪ੍ਰਮੋਟ ਕੀਤਾ ਜਾ ਰਿਹਾ। ਸੋਸ਼ਲ ਮੀਡੀਆ ਹੈ ਹੀ ਐਸੀ ਚੀਜ਼ ਹੈ ਵੀ ਜਿੱਥੇ ਜੋ ਮਰਜ਼ੀ ਤੁਸੀਂ ਕਰੋ ਤੇ ਕੋਈ ਨਾ ਕੋਈ ਉੱਦਾਂ ਦੇ ਤੁਹਾਨੂੰ ਮਿਲ ਹੀ ਜਾਂਦੇ ਆ, ਲੋਕ ਫੋਲੋ ਕਰਨ ਲੱਗ ਜਾਂਦੇ ਆ। ਸਾਡਾ ਇਤਿਹਾਸ ਕੀ ਕਹਿੰਦਾ, ਬਾਣੀ ਕੀ ਕਹਿੰਦੀ ਹੈ? ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਇਹ ਚੀਜ਼ ਨੂੰ ਜਦੋਂ ਤੂੰ ਛੱਡੇਗਾ ਤਾਂ ਸਹੀ ਹੋਵੇਗਾ, ਤੇ ਉਹ ਵਾਕਈ ਆਪਣਾ ਜੀਵਨ ਬਦਲ ਗਿਆ। ਪਰ ਜਦੋਂ ਤੱਕ ਇਨਸਾਨ ਮਨਮੁਖ ਹੈ, ਗੁਰੂ ਦੀ ਕਿਰਪਾ ਨਹੀਂ ਹੁੰਦੀ, ਉਹ ਆਪਣੇ ਗਲਤ ਲਾਈਫ ਸਟਾਈਲ ਨੂੰ ਵੀ ਸਹੀ ਸਿੱਧ ਕਰੇਗਾ। ਉਹ ਆਪਣੇ 'ਚ ਜਿਹੜਾ ਕੋਈ ਔਗਣ ਹੈ, ਜਿਹੜੀ ਕੋਈ ਘਾਟ ਆ, ਉਹਦੇ ਲਈ ਵੀ ਕੋਈ ਨਾ ਕੋਈ ਐਸਾ ਬਹਾਨਾ ਦੇਗਾ, ਕੋਈ ਐਕਸਕਿਊਜ਼ ਦੇਗਾ ਜਾਂ ਕੋਈ ਐਸਾ ਲੌਜਿਕ ਦੇਗਾ ਕਿ ਮੈਂ ਠੀਕ ਹਾਂ, ਜੋ ਮੈਂ ਕਰ ਰਿਹਾ ਹਾਂ ਸਹੀ ਆ, ਇਹ ਠੀਕ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਦੁਖੀ ਕਿਉਂ ਆ ਬੰਦਾ? ਰੱਬ ਦਾ ਕੀਤਾ ਦੁਖੀ ਨਹੀਂ ਬੰਦਿਆ, ਜੇ ਦੁਖੀ ਹੈ ਤੂੰ ਆਪਣੇ ਮਨ ਦੇ ਕਪਟ ਕਰਕੇ ਦੁਖੀ ਹੈ, ਤੂੰ ਗਲਤ ਨੂੰ ਗਲਤ ਮੰਨਣ ਲਈ ਤਿਆਰ ਨਹੀਂ। ਜਿੰਨਾ ਵੀ ਇਤਿਹਾਸ ਪੜਾਂਗੇ, ਜਿਸ ਦਾ ਵੀ ਕਿਸੇ ਦਾ ਜੀਵਨ ਬਦਲਿਆ, ਉਹਦਾ ਜੀਵਨ ਉਦੋਂ ਬਦਲਿਆ ਜਦੋਂ ਉਹਨੇ ਗਲਤ ਨੂੰ ਗਲਤ ਮੰਨ ਲਿਆ ਵੀ ਆਹ ਗਲਤੀ ਹੈ ਮਹਾਰਾਜ, ਮੈਂ ਛੱਡਣਾ ਚਾਹੁੰਦਾ। ਗੁਰੂ ਨੇ ਕਿਰਪਾ ਕਰ ਦਿੱਤੀ। ਅੰਤਰ ਕਪਟ ਮਹਾ ਦੁੱਖ ਪਾਏ, ਅੰਦਰੋਂ ਕਪਟ ਨਾਲ ਭਰਿਆ ਹੋਇਆ ਮਨੁੱਖ ਤਾਂ ਤੂੰ ਦੁੱਖ ਪ੍ਰਾਪਤ ਕਰ ਰਿਹਾ ਹੈ। ਸਤਿਗੁਰ ਭੇਟੈ ਸੋਝੀ ਪਾਏ, ਪਰ ਜਦੋਂ ਗੁਰੂ ਨੂੰ ਮਿਲ ਪਈਏ, ਭੇਟਾ ਹੋ ਜਾਏ, ਸਤਿਗੁਰੂ ਦੀ ਰਹਿਮਤ ਹੋ ਜਾਏ ਕਿਤੇ, ਸੋਝੀ ਪਾਏ। ਸੋਝੀ ਦਾ ਅਰਥ ਹੈ ਸਮਝ, ਅਕਲ ਦੇ ਵਿੱਚ ਗੱਲ ਆ ਜਾਣੀ, ਸਮਝ ਵਿੱਚ ਗੱਲ ਆ ਜਾਣੀ, ਫੇਰ ਗੱਲ ਸਮਝ ਚ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਗੁਰੂ ਨੂੰ ਮਿਲੀਏ ਫੇਰ ਸੋਝੀ ਪੈ ਜਾਂਦੀ ਹੈ, ਗੱਲ ਸਮਝ ਵਿੱਚ ਆ ਜਾਂਦੀ ਹੈ। ਸੱਚਾ ਨਾਮ ਰਹੈ ਲਿਵ ਲਾਏ, ਜਦੋਂ ਸਮਝ ਵਿੱਚ ਪੈ ਗਏ ਤਾਂ ਸੱਚੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਵਿੱਚ ਆਪਣੀ ਲਿਵ ਲਾਈ ਰੱਖਦਾ ਹੈ, ਸੁਰਤ ਜੋੜੀ ਰੱਖਦਾ ਹੈ, ਧਿਆਨ ਜੋੜੀ ਰੱਖਦਾ ਹੈ, ਫੇਰ ਨਹੀਂ ਭਟਕਦਾ ਹੈ। ਜਦੋਂ ਸਮਝ ਵਿੱਚ ਆ ਗਈ, ਸਮਝ ਚ ਉਹਦੀ ਕਿਰਪਾ ਨਾਲ ਆਉਂਦੀ ਹੈ। ਜਦੋਂ ਤੱਕ ਉਹਦੀ ਬਖਸ਼ਿਸ਼ ਨਾ ਹੋਵੇ ਸਮਝ ਚ ਨਹੀਂ ਆਉਂਦੀ। ਤਾਂ ਹੀ ਗੁਰਬਾਣੀ ਚ ਵਾਰੀ-ਵਾਰੀ ਗੁਰੂ ਸਾਹਿਬ ਕਹਿੰਦੇ ਨੇ ਵੀ ਮਿਹਨਤ ਵੀ ਕਰ, ਪਰ ਨਾਲ ਨਾਲ ਅਰਦਾਸ ਵੀ ਕਰਿਆ ਕਰ। ਇੱਕ ਜਗਾਂਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਤੇਰੇ ਤੇ ਕਿਰਪਾ ਹੋ ਗਈ, ਤੇਰੀ ਅਰਦਾਸ ਪ੍ਰਵਾਨ ਹੋ ਗਈ, ਫਿਰ ਤੈਨੂੰ ਸੁੱਤੇ ਨੂੰ ਵੀ ਉਠਾ ਕੇ ਦਾਤ ਦੇ ਦੇਣੀ ਆ ਉਹਨੇ। ਤੇ ਜਿਹੜੇ ਜਾਗਦੇ ਹੋਏ ਕੋਈ ਹੰਕਾਰ ਕਰਦੇ ਆ, ਉਹ ਜਾਗਦੇ ਹੋਏ ਵੀ ਕਈ ਵਾਰੀ ਖਾਲੀ ਰਹਿ ਜਾਂਦੇ ਆ।
ਮਿਹਨਤ ਕਰਨੀ ਹੈ, ਨਾਲ ਅਰਦਾਸ ਕਰ, ਸਤਿਗੁਰੂ ਕਿਰਪਾ ਕਰਦੇ ਨੇ, ਫਿਰ ਵਾਹਿਗੁਰੂ ਦੇ ਨਾਮ 'ਚ ਸੁਰਤ ਲੱਗਦੀ ਹੈ, ਸੋਝੀ ਆ ਜਾਂਦੀ ਹੈ। ਜੇ ਆਪਾਂ ਦੁਨਿਆਵੀ ਤੌਰ ਤੇ ਗੱਲ ਕਰੀਏ, ਕਿਸੇ ਗੱਲ ਦੀ ਸੋਝੀ ਜਾਂ ਸਮਝ ਆਉਣ ਵਿੱਚ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਿਗਾਹ ਮਾਰੋ, ਕਿਸੇ ਗੱਲ ਨੂੰ ਸਮਝਣਾ ਹੋਵੇ, ਮਾਤਾ ਜੀ, ਪਿਤਾ ਜੀ ਜਾਂ ਬਜ਼ੁਰਗ ਸਾਨੂੰ ਕਈ ਗੱਲਾਂ ਸਮਝਾਉਂਦੇ, ਸਾਨੂੰ ਕਈ ਵਾਰੀ ਲੱਗਦਾ ਵੀ ਇਹ ਤਾਂ ਉਦਾਂ ਹੀ ਕਹੀ ਜਾਂਦੇ ਆ, ਉਦਾਂ ਹੀ ਕਹੀ ਜਾਂਦੇ ਆ, ਆਦਤ ਜੀ ਪੈ ਗਈ ਹੈ ਇਹਨਾਂ ਨੂੰ ਕਹਿਣ ਦੀ। ਪਰ ਜਦੋਂ ਪੰਜ, ਸੱਤ, ਦਸ, ਪੰਦਰਾਂ, ਵੀਹ ਜਾਂ ਤੀਹ ਸਾਲ ਜ਼ਿੰਦਗੀ ਦਾ ਤਜਰਬਾ ਹੋ ਜਾਂਦਾ, ਫਿਰ ਕਿਸੇ ਪੜਾਅ ਤੇ ਜਾ ਕੇ ਇਹੀ ਮਨੁੱਖ ਜਿਹੜਾ ਕਦੇ ਕਹਿੰਦਾ ਸੀ ਉਦਾਂ ਹੀ ਕਹੀ ਜਾਂਦੇ ਆ, ਉਦਾਂ ਹੀ ਬੋਲੀ ਜਾਂਦੇ ਆ, ਫਿਰ ਉਹ ਯਾਦ ਕਰਦਾ ਮੇਰੀ ਮਾਂ ਆਹ ਗੱਲ ਕਹਿੰਦੀ ਹੁੰਦੀ ਸੀ, ਮੇਰੇ ਬਾਪੂ ਜੀ ਇਹ ਗੱਲ ਕਹਿੰਦੇ ਹੁੰਦੇ ਸੀਗੇ, ਇਹ ਗੱਲ ਸੱਚੀ ਹੋਈ ਹੈ ਮੇਰੇ ਬਾਪੂ। ਕਈ ਬਜ਼ੁਰਗਾਂ ਤੋਂ ਸੁਣਿਆ, ਉਹ ਆਪਣੀ ਮਾਂ ਨੂੰ, ਆਪਣੇ ਬਜ਼ੁਰਗ ਬਾਪ ਨੂੰ ਜਿਹੜੇ ਪਤਾ ਨਹੀਂ ਕਿੰਨੇ ਹੀ ਸਾਲ ਪਹਿਲਾਂ ਚੜ੍ਹਾਈ ਕਰਕੇ ਜਹਾਨੋਂ ਤੁਰ ਗਏ, ਉਹਨਾਂ ਨੂੰ ਯਾਦ ਕਰਕੇ ਮਨ ਭਰ ਲੈਂਦੇ ਨੇ, ਮੇਰੀ ਮਾਂ ਗੱਲ ਸਮਝਾਉਂਦੀ ਹੁੰਦੀ ਸੀ। ਸੋਝੀ ਪਾਏ, ਜਿਹੜੀ ਸੋਝੀ ਹੈ ਉਹ ਬੜੀ ਠੋਕਰਾਂ ਖਾ ਕੇ ਤਜਰਬੇ ਦੇ ਨਾਲ, ਬੜੇ ਲੰਮੇ ਸਮਝ ਦੇ ਨਾਲ ਆਉਂਦੀ ਹੈ ਸਾਧ ਸੰਗਤ ਜੀ। ਫਿਰ ਇਨਸਾਨ ਆਪਣੇ ਆਪ ਐਗਰੀ ਹੋ ਜਾਂਦਾ, ਫਿਰ ਕਹਿਣ ਦੀ ਲੋੜ ਨਹੀਂ ਪੈਂਦੀ, ਫਿਰ ਕਹਿੰਦਾ ਸਹੀ ਗੱਲ ਸੀ ਜੋ ਕਹਿੰਦੇ ਸੀ। ਹੁਣ ਗੁਰੂ ਸਾਹਿਬ ਦਾ ਜਿਹੜਾ ਗਿਆਨ ਹੈ, ਸਦੀਆਂ ਦਾ ਗਿਆਨ ਹੈ, ਯੁੱਗਾਂ ਦਾ ਗਿਆਨ ਹੈ। ਇਹ ਐਡਾ ਵੱਡਾ ਗਿਆਨ ਤੇ ਸਾਡੀ ਸਮਝ ਵਿੱਚ ਪੈ ਜਾਏ, ਇਹਦੇ ਲਈ ਸਾਡੀ ਜ਼ਿੰਦਗੀ ਦਾ ਤਜਰਬਾ ਬਹੁਤ ਛੋਟਾ ਹੈ ਜੇ। ਇਹ ਗਿਆਨ ਦੀ ਵੀ ਸੋਝੀ ਕਿਤੇ ਤਜਰਬੇ ਨਾਲ, ਸਮੇਂ ਨਾਲ ਪੈਂਦੀ ਹੈ ਇਹ। ਹਾਂ, ਉਹਦੀ ਕਿਰਪਾ ਹੋ ਜਾਏ ਫਿਰ ਕੋਈ ਉਮਰਾਂ ਦਾ ਹਿਸਾਬ ਨਹੀਂ, ਫਿਰ ਕੋਈ ਸਾਲਾਂ ਦਾ ਹਿਸਾਬ ਨਹੀਂ, ਉਹਦੀ ਕਿਰਪਾ ਮਿਹਰ ਹੋ ਜਾਏ ਕਦੋਂ ਵੀ ਫਿਰ ਉਹ ਬਖਸ਼ਿਸ਼ ਕਰ ਸਕਦੇ ਹੈ। ਤੋ ਮਹਾਰਾਜ ਕਿਰਪਾ ਕਰਦੇ ਨੇ। ਸਤਿਗੁਰ ਭੇਟੈ ਸੋਝੀ ਪਾਏ, ਜਦੋਂ ਗੁਰੂ ਨੂੰ ਮਿਲ ਜਾਂਦੇ ਆ, ਗੁਰੂ ਰਹਿਮਤ ਕਰਦਾ ਤਾਂ ਇਨਸਾਨ ਨੂੰ ਸਮਝ ਆ ਜਾਂਦੀ। ਜਿਹਨੂੰ ਸਮਝ ਆ ਗਈ ਫਿਰ ਉਹਨੂੰ ਕੰਪੈਲ ਨਹੀਂ ਕਰਨਾ ਪੈਂਦਾ ਵੀ ਤੂੰ ਇਹ ਗੱਲ ਮੰਨਣੀ ਹੈ ਜਾਂ ਤੂੰ ਇੱਦਾਂ। ਉਹਨੂੰ ਸਮਝ ਆ ਚੁੱਕੀ, ਉਹਨੇ ਆਪਣੇ ਆਪ ਹੀ ਆਪਣਾ ਜੀਵਨ ਉੱਦਾਂ ਬਣਾ ਲੈਣਾ, ਫਿਰ ਉਹਨੇ ਅਕੋਰਡਿੰਗਲੀ ਉਹਨੇ ਚੱਲਣਾ ਸ਼ੁਰੂ ਕਰ ਦੇਣਾ ਆ, ਉੱਦਾਂ ਹੀ ਜੀਣਾ ਸ਼ੁਰੂ ਕਰ ਦੇਣਾ ਤੇ ਉਹਨੂੰ ਔਖਾ ਵੀ ਨਹੀਂ ਲੱਗੇਗਾ, ਬਲਕਿ ਇੰਜੋਏ ਕਰੇਗਾ ਉਸ ਚੀਜ਼ ਨੂੰ ਕਿ ਹਾਂ ਹੁਣ ਮੈਂ ਸਹੀ ਰਸਤੇ ਪੈ ਚੁੱਕਿਆ ਹਾਂ, ਆਹੀ ਅਸਲ ਰਸਤਾ ਆ। ਸੱਚਾ ਨਾਮ ਰਹੈ ਲਿਵ ਲਾਏ, ਸੱਚਾ ਸ਼ਬਦ ਸੱਚ ਕਮਾਵੈ। ਵਾਹਿਗੁਰੂ ਜੀ ਦੇ ਸੱਚੇ ਅਕਾਲ ਪੁਰਖ ਜੀ ਦੀ ਸਿਫਤ ਸਲਾਹ ਵਾਲਾ ਜਿਹੜਾ ਗੁਰੂ ਦਾ ਸ਼ਬਦ ਹੈ, ਉਹ 'ਚ ਜੁੜ ਕੇ ਫਿਰ ਆਪਣੇ ਜੀਵਨ 'ਚ ਇਨਸਾਨ ਸੱਚ ਕਮਾਉਂਦਾ ਹੈ। ਸੱਚੀ ਬਾਣੀ ਹਰ ਗੁਣ ਗਾਵੈ, ਸੱਚੀ ਸਿਫਤ ਸਲਾਹ ਦੀ ਬਾਣੀ ਦੇ ਨਾਲ ਜੁੜ ਕੇ ਫਿਰ ਵਾਹਿਗੁਰੂ ਦੇ ਗੁਣ ਗਾਉਂਦਾ, ਫਿਰ ਉਹਨੂੰ ਔਖਾ ਲੱਗਦਾ ਨਹੀਂ, ਬਲਕਿ ਇਸ ਦੇ ਵਿੱਚੋਂ ਸੱਚਾ ਸੁੱਖ ਪ੍ਰਾਪਤ ਹੁੰਦਾ ਹੈ। ਸੱਚੀ ਬਾਣੀ ਦੇ ਜ਼ਰੀਏ ਗੁਣ ਗਾਉਂਦਾ ਹੈ। ਨਿਜ ਘਰ ਵਾਸ ਅਮਰ ਪਦ ਪਾਵੈ, ਉਹਦਾ ਵਾਸਾ ਨਿਜ ਘਰ ਦੇ ਵਿੱਚ, ਨਿਜ ਕਹੀਏ ਆਪਣਾ ਆਤਮਿਕ ਮੰਡਲ 'ਚ ਟਿਕਾਓ 'ਚ ਵਸ ਜਾਂਦਾ। ਤਾਂ ਦਰ ਸਾਚੈ ਸ਼ੋਭਾ ਪਾਵੈ, ਜਦੋਂ ਇਹ ਜੀਵਨ ਜਾਚ ਬਣ ਗਈ ਤਾਂ ਤਦੋਂ ਸੱਚੇ ਦਰ ਤੇ ਸੱਚੀ ਸ਼ੋਭਾ ਮਿਲਦੀ ਹੈ, ਜਿਹੜੀ ਸ਼ੋਭਾ ਕੋਈ ਖੋ ਨਹੀਂ ਸਕਦਾ, ਜਿਹੜੀ ਸ਼ੋਭਾ ਅਸਲ ਆਨੰਦ ਤੇ ਰਸ ਲੈ ਕੇ ਆਉਂਦੀ ਹੈ। ਤਾਂ ਸਾਧ ਸੰਗਤ ਜੀ, ਸਮੇਂ ਦੀ ਸਮਾਪਤੀ ਹੈ। ਇੱਥੋਂ ਤੱਕ ਪੰਜ ਬੰਦ ਹੋ ਗਏ ਨੇ, ਤਿੰਨ ਬੰਦ ਇਹ ਸ਼ਬਦ ਦੇ ਰਹਿੰਦੇ ਨੇ। ਗੁਰੂ ਦੀ ਰਹਿਮਤ ਹੋਈ ਅਗਲੀ ਵਿਚਾਰ 'ਚ ਸਾਂਝੇ ਕਰਾਂਗੇ। ਤੋ ਗੁਰਬਾਣੀ ਤੇ ਮਨ ਦੇ ਇੱਕ ਇੱਕ ਪਰਦੇ ਨੂੰ ਐ ਖੋਲ ਖੋਲ ਕੇ ਸਾਹਮਣੇ ਰੱਖ ਦਿੰਦੀ ਹੈ। ਜੇ ਕਿਤੇ ਕੋਈ ਕਮੀ ਹੁੰਦੀ ਹੈ ਸਾਧ ਸੰਗਤ ਜੀ, ਇਹ ਆਪਣੇ 'ਚ ਹੀ ਕਮੀ ਹੁੰਦੀ ਹੈ, ਗੁਰੂ 'ਚ ਕੋਈ ਕਮੀ ਨਹੀਂ ਹੈ। ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰੂ ਬਖਸ਼ਣ, ਉਹਨਾਂ ਦੀ ਬਾਣੀ ਨਾਲ ਜੁੜ ਕੇ ਜੀਵਨ ਸਫਲਾ ਕਰ ਸਕੀਏ।